Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ ਡਾਕੀਆ। Now let's start. ਡਾਕੀਆ ਇੱਕ ਬਹੁਤ ਹੀ ਮਿਹਨਤੀ ਵਿਅਕਤੀ ਹੈ। ਉਸ ਦਾ ਕੰਮ ਪੱਤਰਾਂ, ਪਾਰਸਲਾਂ, ਮਨੀ ਆਰਡਰਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਉਹ ਖਾਕੀ ਵਰਦੀ ਅਤੇ ਭੂਰੀ ਟੋਪੀ ਪਾਉਂਦਾ ਹੈ। ਉਹ ਹਮੇਸ਼ਾ ਆਪਣੇ ਨਾਲ ਚਮੜੇ ਦਾ ਇੱਕ ਥੈਲਾ ਰੱਖਦਾ ਹੈ, ਜਿਸ ਨੂੰ ਉਹ ਆਪਣੇ ਮੋਢੇ ਉੱਤੇ ਲਟਕਾਈ ਰੱਖਦਾ ਹੈ। ਇਸ ਥੈਲੇ ਵਿੱਚ ਪੈਸੇ ਅਤੇ ਪੱਤਰ ਹੁੰਦੇ ਹਨ। ਯਾਨੀ ਕਿ ਉਹਨਾਂ ਦੱਸਿਆ ਥੈਲੇ ਵਿੱਚ ਉਹ ਕੀ ਕੀ ਸਮਾਨ ਰੱਖਦਾ ਹੈ। ਉਹਦੇ ਵਿੱਚ ਪੈਸੇ ਜਾਂ ਪੱਤਰ, ਲੈਟਰਸ ਹੁੰਦੇ ਆ ਜਿਹੜੇ ਆ, ਜਿਨ੍ਹਾਂ ਨੂੰ ਉਸਨੇ ਵੰਡਣਾ ਹੁੰਦਾ ਹੈ। ਸਭ ਤੋਂ ਪਹਿਲਾਂ ਉਹ ਡਾਕਖਾਨੇ ਵਿੱਚ ਚਿੱਠੀਆਂ ਇਕੱਠੀਆਂ ਕਰਦਾ ਹੈ ਅਤੇ ਚਿੱਠੀਆਂ ਨੂੰ ਆਪਣੇ ਥੈਲੇ ਵਿੱਚ ਰੱਖਦਾ ਹੈ ਅਤੇ ਉਹ ਸਾਈਕਲ ਚੁੱਕ ਕੇ ਆਪਣਾ ਫਰਜ਼ ਨਿਭਾਉਣ ਲਈ ਚੱਲ ਪੈਂਦਾ ਹੈ। ਯਾਨੀ ਕਿ ਜੋ ਉਹਦੀ ਡਿਊਟੀ ਹੈ, ਉਹ ਸਾਈਕਲ ਲੈ ਕੇ ਉਹ ਨਿਭਾਉਣ ਚੱਲ ਜਾਂਦਾ। ਉਹਦੀ ਕੀ ਡਿਊਟੀ ਹੈ? ਪਾਰਸਲ, ਮਨੀ ਆਰਡਰ ਲੋਕਾਂ ਤੱਕ ਪਹੁੰਚਾਉਣਾ। ਡਾਕੀਏ ਦਾ ਕੰਮ ਬਹੁਤ ਔਖਾ ਅਤੇ ਥਕਾ ਦੇਣ ਵਾਲਾ ਹੁੰਦਾ ਹੈ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵਿੱਚ, ਇੱਕ ਘਰ ਤੋਂ ਦੂਜੇ ਮੁਹੱਲੇ ਵਿੱਚ, ਇੱਕ ਗਲੀ ਤੋਂ ਦੂਜੀ ਗਲੀ ਵਿੱਚ ਅਤੇ ਇੱਕ ਘਰ ਤੋਂ ਦੂਜੇ ਘਰ ਤੱਕ ਚਿੱਠੀਆਂ ਨੂੰ ਉਸਨੇ ਪਹੁੰਚਾਉਣਾ ਹੁੰਦਾ ਹੈ। ਹੌਲੀ ਹੌਲੀ ਹਰ ਖੇਤਰ, ਹਰ ਮੁਹੱਲਾ, ਹਰ ਘਰ ਉਸ ਦੇ ਦਿਮਾਗ ਵਿੱਚ ਵਸ ਜਾਂਦਾ ਹੈ। ਲੋਕ ਉਸ ਦੀ ਉਡੀਕ ਵਿੱਚ ਬੈਠੇ ਹੁੰਦੇ ਹਨ। ਕਈ ਲੋਕਾਂ ਨੂੰ ਉਹ ਸੁੱਖ ਦੀਆਂ ਖਬਰਾਂ ਲਿਆ ਕੇ ਦਿੰਦਾ ਹੈ ਤੇ ਕਿਸੇ ਨੂੰ ਉਹ ਦੁੱਖ ਵਾਲੀਆਂ ਖਬਰਾਂ ਦੱਸਦਾ ਹੈ। ਯਾਨੀ ਕਿ ਕਿਸੇ ਨੂੰ ਉਹ ਹੈਪੀ ਨਿਊਜ਼ ਦਿੰਦਾ ਤੇ ਕਿਸੇ ਨੂੰ ਸੈਡ। ਉਹ ਰੋਜ਼ਾਨਾ ਆਪਣਾ ਕੰਮ ਕਰਦਾ ਹੈ। ਗਰਮੀ, ਵਰਖਾ ਜਾਂ ਸਰਦੀ ਹੋਵੇ, ਪਰ ਉਸ ਨੂੰ ਆਪਣਾ ਫਰਜ਼ ਪੂਰਾ ਕਰਨਾ ਪੈਂਦਾ ਹੈ। ਉਸ ਦੇ ਰਿਟਾਇਰ ਹੋਣ 'ਤੇ ਉਸ ਨੂੰ ਬਹੁਤ ਮਾਮੂਲੀ ਜਿਹੀ ਪੈਨਸ਼ਨ ਮਿਲਦੀ ਹੈ। ਸਾਨੂੰ ਡਾਕੀਏ ਦਾ ਸਨਮਾਨ ਕਰਨਾ ਚਾਹੀਦਾ ਹੈ ਅਤੇ ਉਸ ਨਾਲ ਚੰਗਾ ਵਿਵਹਾਰ ਕਰਨਾ ਚਾਹੀਦਾ ਹੈ। ਠੀਕ ਹੈ, ਤੁਸੀਂ ਆਪਣੀ ਕਾਪੀ 'ਤੇ ਨੋਟ ਕਰਨਾ ਡਾਕੀਆ ਨਿਬੰਧ।